ਆਹ ਦੇਖੋ, ਅੱਜ ਆਪਾਂ ਤੁਹਾਨੂੰ ਨਵੀਂ ਚੀਜ਼ ਦਿਖਾਉਂਦੇ ਹਾਂ। ਦੇਖੋ, ਆਟੇ ਦੇ ਵਿੱਚ ਪਾ ਕੇ ਆਪਾਂ ਨੇ ਘਿਓ ਦੇਸੀ ਪਿਓਰ ਤੇ ਬਣਾ ਰਹੇ ਹਾਂ ਚੂਰਮਾ। ਤੇ ਆਹ ਦੇਖੋ, ਆਪਣੀ ਕੜਾਹੀ ਦੇ ਵਿੱਚ ਦੇਸੀ ਘਿਓ ਹੀ ਆ ਤੇ ਵਿੱਚ ਵੀ ਦੇਸੀ ਘਿਓ ਪਾਇਆ ਸੀ ਆਟੇ ਦੇ ਵਿੱਚ। ਤੇ ਆਹ ਆ ਗਿਆ ਆਪਣਾ ਚੂਰਮਾ, ਜੋ ਕਿ ਆਪਾਂ ਇਸ ਤਰੀਕੇ ਦੀਆਂ ਰੋਟੀਆਂ ਤਲ ਤਲ ਕੇ ਬਣਾ ਰਹੇ ਹਾਂ। ਆਹ ਦੇਖੋ, ਪੂਰੀ ਮੁਰਮੁਰੀ ਰੋਟੀ ਆ ਤੇ ਦੇਖੋ ਆਪਣੇ ਆਪ ਹੀ ਹੱਥਾਂ ਦੇ ਵਿੱਚ ਘੁਲਦੀ ਜਾਂਦੀ ਆ। ਤੇ ਆਹ ਦੇਖੋ, ਸਾਰੀਆਂ ਇਸੇ ਤਰੀਕੇ ਦੇ ਨਾਲ ਤਿਆਰ ਕਰ ਲਈਆਂ। ਆਹ ਦੇਖੋ, ਤੇ ਬਹੁਤ ਹੀ ਵਧੀਆ ਤੇ ਟੇਸਟ ਬਣ ਕੇ ਤਿਆਰ ਹੋਊਗਾ ਇਹ ਵਾਲਾ ਜਿਹੜਾ ਕਿ ਆਪਾਂ ਚੂਰਮਾ ਤਿਆਰ ਕਰ ਰਹੇ ਹਾਂ। ਆਹ ਦੇਖੋ, ਇੱਕ ਇੱਕ ਕਰਕੇ ਤਲੀ ਜਾ ਰਹੇ ਹਾਂ ਹੌਲੀ ਹੌਲੀ। ਤੇ ਇਸ ਤਰੀਕੇ ਦੇ ਨਾਲ ਆਪਾਂ ਸਾਰਾ ਜਿਹੜਾ ਕਿ ਪ੍ਰੋਸੈਸ ਤੁਹਾਨੂੰ ਦੱਸ ਰਹੇ ਹਾਂ, ਦਿਖਾ ਰਹੇ ਹਾਂ ਨਾਲ ਦੀ ਨਾਲ। ਆਹ ਦੇਖੋ, ਇੱਕ ਦੋ ਰੋਟੀਆਂ ਰਹਿ ਗਈਆਂ, ਬਾਕੀ ਆਪਾਂ ਨੇ ਆਹ ਤਲ ਰਹੀਆਂ ਸੀ ਪਹਿਲੇ ਹੀ। ਤੇ ਦੇਖੋ, ਇਸ ਤਰੀਕੇ ਦੇ ਨਾਲ ਤਲੀਆਂ ਤੇ ਵਧੀਆ ਜਿਹੜਾ ਕਿ ਇਸ ਦੇ ਵਿੱਚ ਮਿੱਠਾ ਵਗੈਰਾ ਹੈ, ਉਹ ਆਪਾਂ ਬਾਅਦ ਦੇ ਵਿੱਚ ਮਿਕਸ ਕਰਨਾ ਆ। ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਕੇ ਇਹ ਤਿਆਰ ਹੋਊਗਾ। ਤੇ ਆਪਣੀ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਜਿਨ੍ਹਾਂ ਵੀਰਾਂ ਨੇ ਪੇਜ ਫੋਲੋ ਨਹੀਂ ਕੀਤਾ ਹੋਇਆ, ਪੇਜ ਫੋਲੋ ਜ਼ਰੂਰ ਕਰਕੇ ਰੱਖ ਲਓ, ਤਾਂ ਕਿ ਹਰ ਰੋਜ਼ ਨਵੀਂ ਰੈਸਪੀ ਤੁਹਾਡੇ ਲਈ ਲੈ ਕੇ ਆਈਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਜੇ। ਤੇ ਆਪਾਂ ਆਹ ਦੇਖੋ, ਪ੍ਰੋਸੈਸ ਚੱਲ ਰਿਹਾ ਆਪਣਾ, ਨਾਲ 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 ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਦੇਖੋ, ਇਸ ਤਰੀਕੇ ਦੇ ਨਾਲ ਜਿਹੜਾ ਘਿਓ ਹੈ ਆਪਣਾ।